Aman sir, who is a master of all an institute which imparts moral.
I think this calls for an applause, doesn't it?
We visionaries are.
I'm Doctor Jasmine Kaur, owner of Vision I E L T S Academy, Gurdaspur. Like, I would love to say I have a heartfelt gratitude to uh, Mister Aman and Urvashi ma'am, who had given us an opportunity to organize such a biggest ever event in Gurdaspur of I E L T S. It's not only about to let the children know about what is the advantage of I E L T S, but actually they need it for their career perspectives also. So uh, from I D P, who always, I would love to say that is a bo- backbone of Vision I E L T S. Uh, actually, I would say that a great efforts from both the teams. I never expect that I would have a chance to meet Urvashi ma'am, like who is such a torch bearer for us. Thank you so much, I D P. Thank you so much, Urvashi ma'am, for such a pleasant and a successful event of I E L T S. Thank you so much. ਤੇ ਕਿ ਬੱਚਿਆਂ ਨੂੰ ਜਿਹੜਾ ਹੈਗਾ ਕਿਤੇ ਵੀ ਜਾਣਾ ਉਹਨਾਂ ਨੇ, ਅ, ਚਾਹੇ ਉਹ ਅਬਰੋਡ ਜਾਣ ਜਾਂ ਇੱਥੇ ਸਾਡੇ ਕੋਲ ਕਿਸੇ ਐਮਐਨਸੀ ਦੇ ਵਿੱਚ ਕੰਮ ਕਰਨ ਜਾਂ ਉਹ ਕਿਤੇ ਵੀ ਆਪਣੀ ਜੌਬ ਪ੍ਰੋਸਪੈਕਟ ਨੂੰ, ਜਦੋਂ ਆਈਲੈਟਸ ਕਰਦੇ ਵਿੱਚ ਚਾਰ ਮੇਨ ਸਕਿੱਲਸ ਹੁੰਦੀਆਂ ਨੇ ਜੋ ਬੱਚੇ ਦੀ ਕਮਿਊਨੀਕੇਸ਼ਨ ਸਕਿੱਲਸ ਨੂੰ ਐਨਹਾਂਸ ਕਰਦੀਆਂ। ਸੋ ਕੱਲਾ ਅਬਰੋਡ ਹੀ ਨਹੀਂ ਭੇਜ ਰਹੇ ਬੱਚੇ ਨੂੰ, ਓਵਰਆਲ ਡਿਵੈਲਪਮੈਂਟ ਲਈ ਆਈਲੈਟਸ ਇਸ ਲਈ ਕਰਵਾਈ ਜਾਂਦੀ ਹੈ।
ਜਸਟ because ਕਿ ਵਿਜ਼ਨ ਆਈਲੈਟਸ ਅਕੈਡਮੀ ਨੇ ਸਾਨੂੰ ਇਨਵਾਈਟ ਕੀਤਾ ਹੈ, ਉਰਵਸ਼ੀ ਮੈਮ ਨੇ ਇਨਵਾਈਟ ਕੀਤਾ ਹੈ, ਸਿਰਫ ਇਸ ਕਰਕੇ ਤਾਂ ਕਿ ਕੈਂਡੀਡੇਟਸ ਅੱਛੀ ਐਂਡ ਬੈਟਰ ਇਨਫੋਰਮੇਸ਼ਨ ਲੈ ਸਕਣ why I E L T S is important and I E L T S ਉਹਨਾਂ ਦੀ ਲਾਈਫ 'ਚ ਕਿੱਦਾਂ ਹੈਲਪ ਕਰਦੇ ਹੈ, ਅਕੈਡਮਿਕ ਪਾਰਟ ਨੂੰ ਲੈ ਕੇ ਵੀ, ਜੇ ਉਹਨਾਂ ਨੇ ਵਰਕ ਵੀਜ਼ਾ ਲੈਣਾ ਤਾਂ ਵੀ, ਜੇ ਉਹਨਾਂ ਨੇ ਅਬਰੋਡ ਸੈਟਲ ਹੋਣਾ ਤਾਂ ਵੀ। ਸੋ ਅੱਜ ਅਰਾਊਂਡ ਦੋ ਸੌ ਕੈਂਡੀਡੇਟਸ ਨੇ ਇਸ ਚੀਜ਼ ਦਾ ਫਾਇਦਾ ਲਿੱਤਾ ਐਂਡ ਇਹ ਇਵੈਂਟ ਪਹਿਲੀ ਵਾਰ ਹੋਇਆ ਗੁਰਦਾਸਪੁਰ 'ਚ। ਇਹ ਤੋਂ ਪਹਿਲਾਂ ਕਦੀ ਵੀ ਕਿਸੇ ਨੇ ਇਸ ਲੈਵਲ ਦਾ ਇਵੈਂਟ ਨਹੀਂ ਕਰਾਇਆ ਐਂਡ ਇਹ ਇਵੈਂਟ ਬਹੁਤ ਜ਼ਿਆਦਾ ਹੈਲਪਫੁਲ ਹੋਣ ਵਾਲਾ ਹੈ ਕੈਂਡੀਡੇਟਸ ਵਾਸਤੇ ਐਂਡ ਜਿਹੜੇ ਹੋਰ ਵੀ ਇਨ ਦਾ ਰੋ ਰਹਿਣਗੇ ਇਵੈਂਟਸ ਮੈਮ ਵੱਲੋਂ। ਬਹੁਤ ਸਾਰੇ ਸਕੂਲ ਐਂਡ ਕਾਲਜਸ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੰਦੇ ਹਾਂ ਐਂਡ ਕੈਂਡੀਡੇਟ ਨੂੰ ਹੈਲਪ ਕਰਦੇ ਹਾਂ ਕਿ ਆਈਲੈਟਸ ਕਿੱਦਾਂ ਸਕੋਰ ਕਰਨਾ ਹੈ, ਕਿੱਦਾਂ ਆਈਲੈਟਸ ਨੂੰ ਸੌਖਾ ਬਣਾਉਣਾ ਹੈ ਐਂਡ ਆਪਣੀ ਡ੍ਰੀਮ ਕੰਟਰੀ 'ਚ ਜਾਣਾ ਹੈ। ਸੋ ਅੱਜ ਦੋ ਸੌ ਬੱਚਿਆਂ ਨੇ ਫਾਇਦਾ ਲਿੱਤਾ ਹੈ। ਹੋਰ ਵੀ ਬੱਚੇ ਆਉਣ ਵਾਲੇ ਟਾਈਮ 'ਚ ਇਹਨਾਂ ਚੀਜ਼ਾਂ ਦਾ, ਇਵੈਂਟਸ ਦਾ ਫਾਇਦਾ ਲੈਂਦੇ ਰਹਿਣਗੇ। ਸੋ ਸਰ, ਸਭ ਤੋਂ ਪਹਿਲਾਂ ਬੱਚਿਆਂ ਨੂੰ ਇਹ ਅਵੇਅਰਨੈਸ ਦਿੱਤੀ ਹੈ ਕਿ ਬੱਚੇ ਕਦੀ ਵੀ ਗਲਤ ਟਰੈਕ ਤੇ ਨਾ ਜਾਣ। ਟਿਪਸ ਐਂਡ ਟ੍ਰਿਕਸ ਦਿੱਤੀਆਂ ਗਈਆਂ ਸੋ that IELTS ਨੂੰ ਸੌਖਾ ਐਂਡ ਬੈਟਰ ਹੋਰ ਕਿੱਦਾਂ ਬਣਾਇਆ ਜਾ ਸਕਦਾ ਹੈ, ਜਿਸ 'ਚ ਬੱਚਾ ਜ਼ਿਆਦਾ ਸਕੋਰ ਕਰੇ, ਘੱਟ ਟਾਈਮ 'ਚ ਸਕੋਰ ਕਰੇ ਐਂਡ ਆਪਣੀ ਲਾਈਫ ਨੂੰ ਟਾਈਮਲੀ ਟਰੈਕ ਤੇ ਲੈ ਕੇ ਆ ਸਕੇ। ਇਹ ਅੱਜ ਦੇ ਇਵੈਂਟ ਦਾ ਮੇਨ ਰੀਜ਼ਨ ਸੀਗਾ ਕਿ ਉਹ ਅਸੀਂ ਇਸ ਇਵੈਂਟ ਨੂੰ ਕਰ ਰਹੇ ਹਾਂ।